ਭਾਗੀਂ ਸਾਨੂੰ ਸਾਹਿਤਕ ਕੁੰਭ ਥਿਆਇਆ ਏ, ਵੱਡੇ ਭਾਗੀਂ ਸਾਨੂੰ ਸਾਹਿਤਕ ਕੁੰਭ ਥਿਆਇਆ ਏ।
ਓ ਘਰਾਂ 'ਚ ਲੈ ਕੇ ਜਾਓ ਇੱਥੋਂ ਯਾਰ ਕਿਤਾਬਾਂ ਨੂੰ, ਪੁੱਤਾਂ ਧੀਆਂ ਵਾਂਗੂ ਕਰੋ ਪਿਆਰ ਕਿਤਾਬਾਂ ਨੂੰ, ਪੁੱਤਾਂ ਧੀਆਂ ਵਾਂਗੂ ਕਰੋ ਪਿਆਰ ਕਿਤਾਬਾਂ ਨੂੰ।
ਉਹ ਸੁੰਜੇ ਹਿਰਦੇ ਵਿੱਚ ਇਲਮ ਦਾ ਦੀਪ ਜਗਾਉਣਗੀਆਂ, ਭੁੱਲੇ ਭਟਕੇ ਨੂੰ ਇਹ ਸਿੱਧੇ ਰਾਹੇ ਪਾਉਣਗੀਆਂ, ਭੁੱਲੇ ਭਟਕਿਆਂ ਤਾਈਂ ਸਿੱਧੇ ਰਾਹੇ ਪਾਉਣਗੀਆਂ।
ਓ ਜੇਕਰ ਗਲ ਦਾ ਤੁਸੀਂ ਬਣਾ ਲਿਆ ਹਾਰ ਕਿਤਾਬਾਂ ਨੂੰ, ਪੁੱਤਾਂ ਧੀਆਂ ਵਾਂਗੂ ਕਰੋ ਪਿਆਰ ਕਿਤਾਬਾਂ ਨੂੰ, ਪੁੱਤਾਂ ਧੀਆਂ ਵਾਂਗੂ ਕਰੋ ਪਿਆਰ ਕਿਤਾਬਾਂ ਨੂੰ।
ਹੋਏ ਨੇ ਸੱਚੀਆਂ ਮਿੱਤਰ ਆੜੀ ਪਾ ਕੇ ਤਾਂ ਵੇਖੋ, ਆੜੀ ਪਾ ਕੇ ਤਾਂ ਵੇਖੋ, ਲਾਇਬ੍ਰੇਰੀ ਦੇ ਵੱਲ ਕਦਮ ਵਧਾ ਕੇ ਤਾਂ ਵੇਖੋ, ਲਾਇਬ੍ਰੇਰੀ ਦੇ ਵੱਲ ਕਦਮ ਵਧਾ ਕੇ ਤਾਂ ਵੇਖੋ।
ਓ ਟਾਈਮ ਕੱਢ ਕੇ ਪੜ੍ਹ ਕੇ ਵੇਖੋ ਚਾਰ ਕਿਤਾਬਾਂ ਨੂੰ, ਪੁੱਤਾਂ ਧੀਆਂ ਵਾਂਗੂ ਕਰੋ ਪਿਆਰ ਕਿਤਾਬਾਂ ਨੂੰ, ਪੁੱਤਾਂ ਧੀਆਂ ਵਾਂਗੂ ਕਰੋ ਪਿਆਰ ਕਿਤਾਬਾਂ ਨੂੰ।
ਓ ਗੁਰੂਆਂ ਪੀਰਾਂ ਯੋਧਿਆਂ ਦਾ ਇਤਿਹਾਸ ਬਤਾਉਂਦੀਆਂ ਨੇ, ਸੋਹਣੀ ਜ਼ਿੰਦਗੀ ਜੀਵਨ ਦਾ ਇਹ ਢੰਗ ਸਿਖਾਉਂਦੀਆਂ ਨੇ, ਸੋਹਣੀ ਜ਼ਿੰਦਗੀ ਜੀਵਨ ਦਾ ਇਹ ਢੰਗ ਸਿਖਾਉਂਦੀਆਂ ਨੇ।
ਓ ਬੇਸਮਝੋ ਵੇ ਕਾਹਤੋਂ ਰਹੇ ਹੰਕਾਰ ਕਿਤਾਬਾਂ ਨੂੰ, ਪੁੱਤਾਂ ਧੀਆਂ ਵਾਂਗੂ ਕਰੋ ਪਿਆਰ ਕਿਤਾਬਾਂ ਨੂੰ।